ਆ ਵੀਰੋ, Uppal farm ਵਾਲੀ ਮੈਂ ਕੱਲ੍ਹ ਤੋਂ ਖਬਰਾਂ ਸੁਣਨ ਡਿਆ। ਹਰ ਬੰਦਾ ਆਪੋ ਆਪਣਾ ਹੱਕ ਵਿੱਚ ਆਇਆ ਹੋਇਆ ਆ ਕਿ ਅਸੀਂ ਇਸ ਕੁੜੀ ਦਾ ਬਹੁਤ ਮਾੜਾ ਹੋਇਆ ਤੇ ਅਸੀਂ ਇਹਦੇ ਨਾਲ ਆ, ਅਸੀਂ ਇਹਦੇ ਨਾਲ ਆ। ਇਹ ਪਹਿਲੀ ਵਾਰ ਇਦਾਂ ਹੋਇਆ ਕਿ ਇੱਕ ਰੀਲਾਂ ਬਣਾਉਣ ਵਾਲੀ, ਪਤਾ ਨਹੀਂ ਉਹਨੇ ਖਰੇ ਆਪੇ ਹੀ ਆਪਣੀ ਵੀਡੀਓ ਵਾਇਰਲ ਕੀਤੀ ਆ। ਪਹਿਲੋਂ ਵੀ ਕਈਆਂ ਨੇ ਕੀਤੀਆਂ ਸੀ famous ਹੋਣ ਵਾਸਤੇ ਵਾਇਰਲ, ਤੇ ਉਹਦਾ ਸਪੋਰਟ ਕਰ ਰਹੇ ਆ। ਪਰ ਸੱਚੀ ਕਿਸੇ ਇੱਜ਼ਤਦਾਰ ਧੀ ਭੈਣ ਦੀ ਕੋਈ ਸਪੋਰਟ ਨਹੀਂ ਕਰਦਾ। ਹਰਿਆਣੇ ਵਿੱਚ ਇੱਕ ਇੱਜ਼ਤਦਾਰ ਲੜਕੀ ਨਾਲ ਬਹੁਤ ਮਾੜਾ ਹੋਇਆ, ਪਰ ਕਿਸੇ ਨੇ ਉਹਦੀ ਸਪੋਰਟ ਨਹੀਂ ਕੀਤੀ। ਸਿਰਫ ਹਰਿਆਣੇ ਦੇ ਲੋਕਾਂ ਹੀ ਸਪੋਰਟਾਂ ਕੀਤੀਆਂ, ਬਾਕੀ ਪੰਜਾਬ ਚੋਂ ਕਿਸੇ ਨੇ ਵੀ ਉਹਦੀ ਸਪੋਰਟ ਨਹੀਂ ਕੀਤੀ। ਬਾਕੀ ਪੰਜਾਬ ਦੇ ਵੀਰੋ, ਜ਼ਰੂਰ ਸੋਚਣਾ ਚਾਹੀਦਾ, ਰੀਲਾਂ ਵਾਲੀਆਂ ਜਿਹਦੇ ਘਰ 10 ਟਰੈਕਟਰ ਖੜ੍ਹੇ ਆ, ਕੀ ਗੱਲ ਉਹਨੂੰ ਟਰੈਕਟਰ ਚਲਾਉਣ ਵਾਸਤੇ ਬੰਦੇ ਨਹੀਂ ਮਿਲਦੇ? ਉਹ ਆਪ ਟਰੈਕਟਰ ਚਲਾਉਂਦੀ ਆ। ਫਿਰ ਮੁੰਡੇ ਦਾ ਪਿਓ ਕਿਸ ਦਾ ਕਹਿਣ ਡਿਆ ਕਿ ਉਹ ਜਿਹੜਾ ਵੀਡੀਓ ਵਿੱਚ ਬਾਂਹ ਆ ਰਹੀ ਆ, ਉਹ ਬਾਂਹ ਤੇ ਸਾਡੇ ਮੁੰਡੇ ਦੀ ਹੈ ਹੀ ਨਹੀਂ, ਸਾਡੇ ਮੁੰਡੇ ਦੇ ਤੇ ਟੈਟੂ ਛਪੇ ਹੋਏ ਆ। ਤੇ ਉਹ ਜਦੋਂ ਕਹਿੰਦਾ ਅਸੀਂ ਆਪਣਾ ਸਾਰੇ ਮੋਬਾਈਲ ਅਸੀਂ ਪੁਲਿਸ ਨੂੰ ਦੇ ਦਿੱਤੇ ਤੇ ਕੁੜੀ ਨੇ ਆਪਣਾ ਮੋਬਾਈਲ ਪੁਲਿਸ ਨੂੰ ਨਹੀਂ ਦਿੱਤਾ। ਕਿਉਂ ਨਹੀਂ ਦਿੱਤਾ ਪੁਲਿਸ ਨੂੰ? ਮਤਲਬ ਇੱਕ ਸ਼ਰੀਫ ਖਾਨਦਾਨ ਫਸਾਉਣ ਦੀ ਗੇਮ ਕੀਤੀ ਜਾ ਰਹੀ ਆ, ਹੈ ਨਾ? ਤੀਜੀ ਗੱਲ ਇਹ ਵੀ ਉਹ ਕਹਿੰਦੇ ਵੀਡੀਓ 3-4 ਸਾਲ ਪਹਿਲੋਂ ਦੀ ਆ ਤੇ ਮੁੰਡੇ ਦਾ ਪਿਓ ਕਹਿੰਦਾ ਉਦੋਂ ਤੇ ਮੁੰਡਾ ਇਸ ਕੁੜੀ ਨੂੰ ਜਾਣਦਾ ਵੀ ਨਹੀਂ ਹੈਗਾ ਸੀ ਜਦੋਂ ਦੀ ਵੀਡੀਓ ਵਾ ਉਹ। ਇਹ ਵੀਰੋ, ਬਹੁਤ ਵੱਡੀ ਗੇਮ ਆ, ਤੁਹਾਨੂੰ ਮੂਰਖ ਬਣਾਇਆ ਜਾ ਰਿਹਾ ਤੇ ਲੰਡੂ ਪੌਡਕਾਸਟਾਂ ਵਾਲੇ ਆਪਣੇ ਵਿਊ ਲੈਣ ਵਾਸਤੇ ਜ਼ੋਰ ਜ਼ੋਰ ਲੱਗੇ ਹੋਏ ਆ ਵੀਡੀਓ ਪਾਉਣ। ਤੇ ਦੂਜੇ ਪਾਸੇ ਪੰਜਾਬ ਦੇ ਕਿਸਾਨ, ਅੱਧਾ ਅੱਧਾ ਪੰਜਾਬ ਡੁੱਬ ਚੁੱਕਾ ਆ ਵੀਰੋ, ਅੱਧਾ ਪੰਜਾਬ, ਤੇ ਉਹਨਾਂ ਦੀ ਕੋਈ ਵਾਇਸ ਹੋਈ ਨਹੀਂ ਲੈ ਰਿਹਾ। ਕਿਤੇ ਧਿਆਨ ਭਟਕਾਉਣ ਦਾ ਮੁੱਦਾ ਤਾਂ ਨਹੀਂ ਹੈਗਾ ਇਹ? ਥੋੜ੍ਹਾ ਜਿਹਾ ਸੋਚਿਓ, ਕਿਤੇ ਧਿਆਨ ਭਟਕਾਉਣ ਦਾ ਮੁੱਦਾ ਨਾ ਹੋਵੇ। ਐਵੇਂ ਤਾਇਆ ਟੈਂਪੂ ਲਾਲ ਗੱਲ ਨਹੀਂ ਕਰਦਾ। ਤਾਇਆ ਟੈਂਪੂ ਲਾਲ ਸੋਚ ਸਮਝ ਕੇ ਤੇ ਲੌਜਿਕ ਨਾਲ ਗੱਲ ਕਰਦਾ ਆ ਵੀਰੋ। ਕਿਤੇ ਧਿਆਨ ਭਟਕਾਉਣ ਦਾ ਮੁੱਦਾ ਨਾ ਹੋਵੇ, ਇਹ ਨਾ ਹੋਵੇ ਕਿ ਲੋਕਾਂ ਨੂੰ ਇਸ ਪਾਸੇ ਲਾ ਕੇ ਤੇ ਕਿਸਾਨ ਵਿਚਾਰੇ ਡੁੱਬ ਰਹੇ ਆ ਤੇ ਉਹਨਾਂ ਵੱਲ ਕਿਸੇ ਦਾ ਧਿਆਨ ਹੀ ਨਾ ਜਾਵੇ ਤੇ ਸਾਰੀ ਜਨਤਾ ਇਸੇ ਪਾਸੇ ਲੱਗੀ ਹੋਵੇ। ਉਹ ਜਿਹੜੇ ਮਦਦ ਕਰਨਾ ਚਾਹੁੰਦੇ ਆ ਇਸ ਕੁੜੀ ਦੀ, ਉਹ ਕਿਸਾਨਾਂ ਦੀਆਂ ਵੀ ਤੇ ਕੁੜੀਆਂ ਤੇ ਬੇਟੀਆਂ ਤੇ ਉੱਥੇ ਡੁੱਬ ਰਹੀਆਂ ਵਿਚਾਰੀਆਂ, ਕਿਸ਼ਤੀਆਂ ਵਿੱਚ ਆਉਣ ਡੀਆਂ ਆ, ਆਪਣੇ ਘਰ ਛੱਡ ਛੱਡ ਕੇ ਕਿਸਾਨਾਂ ਦੇ ਘਰ ਢਹਿ ਰਹੇ ਆ, ਉਹਨਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ, ਉਹਨਾਂ ਦਾ ਜਿਹੜਾ ਮਾਲ ਡੰਗਰ ਆ ਉਹ ਕੋਈ ਰੱਖਣ ਨੂੰ ਜਗ੍ਹਾ ਨਹੀਂ ਹੈਗੀ, ਤੇ ਉਹਨਾਂ ਵਾਸਤੇ ਗੱਲ ਕਿਉਂ ਨਹੀਂ ਕਰਦੇ? ਸਿਰਫ ਇੱਕ ਰੀਲਾਂ ਬਣਾਉਣ ਵਾਲੀ ਨੂੰ ਹੱਕ ਦਿਵਾਉਣ ਦੇ ਪਿੱਛੇ ਸਾਰਾ ਪੰਜਾਬ ਪਿਆ ਹੋਇਆ ਆ। ਇਹ ਚੱਕਰ ਕੀ ਆ? ਇਹ ਮੈਨੂੰ ਤਾਂ ਇਹ ਚੱਕਰ ਹੀ ਗੜਬੜ ਲੱਗਦਾ ਆ। ਮੈਨੂੰ ਤਾਂ ਇਉਂ ਲੱਗਦਾ ਵੀ ਇਹ ਸਿਰਫ ਧਿਆਨ ਭਟਕਾਉਣ ਵਾਸਤੇ ਗੇਮ ਕੀਤੀ ਗਈ ਆ, ਕਿਉਂਕਿ ਅੱਜ ਕੱਲ੍ਹ ਗੇਮਾਂ ਬੜੀਆਂ ਕੀਤੀਆਂ ਜਾ ਰਹੀਆਂ ਆ। ਤੇ ਆਹ ਜਿਹੜੇ ਬੜੇ ਵੱਡੇ ਸੂਰਮੇ ਬਣੇ ਫਿਰਦੇ ਆ, ਜਿਹੜੇ ਕਹਿੰਦੇ ਅਸੀਂ ਹੱਕ ਦਵਾਵਾਂਗੇ, ਹੱਕ ਦਵਾਵਾਂਗੇ, ਤੇ ਇਹ ਹਰਿਆਣੇ ਵਿੱਚ ਮਨੀਸ਼ਾ ਨਾਂ ਦੀ ਲੜਕੀ ਨਾਲ ਬਹੁਤ ਮਾੜਾ ਹੋਇਆ, ਉਧਰ ਕਿਉਂ ਨਹੀਂ ਗਏ? ਉਹਦੇ ਹੱਕ ਦਵਾਉਣ ਵਾਸਤੇ ਕਿਉਂ ਨਹੀਂ ਗਏ? ਉਹਨਾਂ ਵਾਸਤੇ ਕਿਉਂ ਨਹੀਂ ਇੱਕ ਵੀਡੀਓ ਵੀ ਪਾਇਆ ਇਹਨਾਂ ਨੇ? ਹੈਂ?
ਇਹ ਵੀ ਸਾਰੇ ਦੇਖਦੇ ਆ ਕਿ ਰੇਟਿੰਗ ਕਿਹਦੀ ਚੱਲਦੀ ਆ, ਰੇਟਿੰਗ ਕਿਹਦੀ ਚੱਲਦੀ ਆ, ਵਿਊ ਕਿਹਨੂੰ ਜ਼ਿਆਦੇ ਆਉਂਦੇ ਆ, ਕਹਾਣੀ ਕਿਹੜੀ ਚੱਲ ਰਹੀ ਆ। ਬਸ ਉਹਦੇ ਵਿੱਚ ਇਨਵੋਲਵ ਹੋ ਕੇ ਤੇ ਖੁਦ ਵੀ ਹੀਰੋ ਬਣ ਜਾਓ, ਨਾਲੇ ਆਪਣਾ ਚੈਨਲ ਚਲਾ ਲਓ, ਨਾਲੇ ਆਪਣਾ ਜਿਹੜਾ ਦੂਜਾ ਚਿਹਰਾ ਦਿਖਾ ਲਓ ਤੇ ਥੋੜ੍ਹਾ ਜਿਹਾ ਨਾਮੀ ਹੋ ਜਾਓ। ਸਭ ਗੇਮਾਂ ਹੋ ਰਹੀਆਂ ਪੰਜਾਬ 'ਚ। ਸਾਡੇ ਨਾਲੋਂ ਤੇ ਹਰਿਆਣੇ ਵਾਲੇ ਵੀਰ 100 ਗੁਣਾ ਚੰਗੇ ਵੀਰੋ, 100 ਗੁਣਾ ਚੰਗੇ। ਉਹ ਘੱਟੋ ਘੱਟ ਹਰਿਆਣੇ ਵਾਲਿਆਂ ਨੇ ਕੁੜੀ ਨੂੰ ਹੱਕ ਦਿਵਾਉਣ ਵਾਸਤੇ ਇਕੱਠੇ ਤਾਂ ਹੋ ਗਏ ਨਾ, ਇਕੱਠੇ ਤਾਂ ਹੋ ਗਏ ਨਾ। ਇਹ ਤੇ ਸਾਰੇ ਵੀਡੀਓ ਪਾਉਣ ਜੋਗੇ ਹੀ ਆ। ਉਹ ਜੇ ਤੁਸੀਂ ਹੱਕ ਦਿਵਾਉਣਾ ਆ ਤੇ ਕਿਸਾਨਾਂ ਦਾ ਹੱਕ ਦਿਵਾਓ ਨਾ, ਉਹ ਦਿਵਾਓ ਕਿਸਾਨਾਂ ਦਾ ਹੱਕ। ਕਿਸਾਨ ਵਿਚਾਰੇ, ਅੱਧਾ ਪੰਜਾਬ ਡੁੱਬਿਆ ਪਿਆ, ਹਾਲੇ ਕਹਿੰਦੇ ਹੋਰ ਪਾਣੀ ਛੱਡਣਾ, ਤੇ ਉਦੋਂ ਉਹ ਫਿਰ ਜੇ ਅੱਜ ਤੁਸੀਂ ਨਹੀਂ ਖੜ੍ਹੇ ਹੋ ਸਕਦੇ ਤੇ ਫਿਰ ਉਦੋਂ ਵੀ ਨਹੀਂ ਖੜ੍ਹੇ ਹੋਵੋਗੇ, ਹੈਂ? ਅੱਜ ਇੰਨੇ ਪੌਡਕਾਸਟਾਂ ਵਾਲੇ ਆ, ਇਹ ਸਾਰੇ ਲੱਗੇ ਹੋਏ ਆ ਕਿ ਚੋਂਦਾ ਚੋਂਦਾ ਮਸਲਾ, ਇਹਦਾ ਫਾਇਦਾ ਉਠਾ ਲਓ, ਵਿਊ ਲੈ ਲਓ, ਹੈ ਨਾ? ਉਹ ਜੇ ਉਹਦੇ ਨਾਲ ਧੱਕਾ ਹੋਇਆ ਤੇ ਉਹ ਪੁਲਿਸ ਇਨਕੁਆਇਰੀ ਕਰੇ ਤੇ ਪਤਾ ਲੱਗ ਜੂਗਾ। ਉਹ ਆਪਣਾ ਮੋਬਾਈਲ ਕਿਉਂ ਨਹੀਂ ਦਿੰਦੀ? ਕਿਉਂ ਨਹੀਂ ਦਿੰਦੀ ਆਪਣਾ ਮੋਬਾਈਲ? ਕਿਉਂਕਿ ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ ਤੇ ਇੱਕ ਸ਼ਰੀਫ ਮੁੰਡਾ ਜਿਹਨੂੰ ਤੰਗ ਕੀਤਾ ਜਾ ਰਿਹਾ, ਜਿਹਨੂੰ ਬਦਨਾਮ ਕੀਤਾ ਜਾ ਰਿਹਾ, ਜਿਹਨੂੰ ਪਰੇਸ਼ਾਨ ਕੀਤਾ ਜਾ ਰਿਹਾ, ਉਹ ਕਹਾਣੀ ਸਾਰੀ ਪਲਟੀ ਪੈ ਜਾਣੀ ਆ ਤੇ ਅਸਲ ਜਿਹੜਾ ਜੋਕਰ ਆ ਉਹ ਸਾਹਮਣੇ ਆ ਜਾਣਾ ਆ। ਉਹ ਅਸਲ ਜੋਕਰ ਭਾਵੇਂ ਕੁੜੀ ਦੇ ਨਾਲ ਨਾਲ ਹੀ ਤੁਰਿਆ ਫਿਰਦਾ ਹੋਵੇ, ਪਰ ਇੱਕ ਸ਼ਰੀਫ ਮੁੰਡਾ ਤੇ ਬਦਨਾਮ ਕਰਕੇ ਰੱਖਤਾ ਨਾ। ਤੇ ਇਹ ਵੀਰੋ ਮੁੱਦਾ ਭਟਕਾਇਆ ਜਾ ਰਿਹਾ, ਇਹ ਗੇਮ ਵੱਡੀ ਆ, ਮੈਂ ਸਮਝ ਗਿਆ ਇਹ ਗੇਮ ਵੱਡੀ ਆ। ਇਹ ਕਿਸਾਨਾਂ ਦੇ ਮੁੱਦੇ ਤੋਂ ਹਟਾ ਕੇ, ਕਿਸਾਨ ਵਿਚਾਰੇ ਬੜਾ ਰੌਲਾ ਪਾ ਰਿਹਾ, ਬੜਾ ਰੌਲਾ ਪਾ ਰਿਹਾ ਕਿ ਉਹ ਦੇਖੋ ਸਾਡੀਆਂ ਜ਼ਮੀਨਾਂ, ਸਾਡੀਆਂ ਫਸਲਾਂ ਖਰਾਬ ਹੋ ਗਈਆਂ, ਸਾਡੇ ਘਰ ਢਹਿ ਗਏ, ਸਾਡਾ ਮਾਲ ਡੰਗਰ ਬਰਬਾਦ ਹੋ ਗਿਆ। ਬਸ ਤੇ ਕਿਤੇ ਕਿਸਾਨਾਂ ਨੂੰ ਸਰਕਾਰ ਨੂੰ ਮੁਆਵਜ਼ੇ ਨਾ ਦੇਣੇ ਪੈਣ ਕਿਤੇ, ਇਹੋ ਹੀ ਗੇਮ ਤਾਂ ਨਹੀਂ ਹੈਗੀ। ਇਹ ਗੇਮ ਵੱਡੀ ਆ ਵੀਰੋ, ਗੇਮ ਵੱਡੀ ਆ। ਪੰਜਾਬ ਦਾ ਬੜਾ ਬੁਰਾ ਹਾਲ ਆ, ਸਾਰੇ ਦੇਸ਼ ਭਗਤ ਬਣੇ ਫਿਰਦੇ ਆ, ਸਾਰੇ ਸੂਰਮੇ ਬਣੇ ਫਿਰਦੇ ਆ, ਪਰ ਹੈ ਸਾਰੇ ਨਕਲੀ ਸੂਰਮੇ, ਸਾਰੇ ਸੋਸ਼ਲ ਮੀਡੀਆ ਦੇ ਸੂਰਮੇ, ਸਾਰੇ ਪੌਡਕਾਸਟਾਂ ਵਾਲੇ ਸੂਰਮੇ। ਹੱਦ ਹੋ ਗਈ ਯਾਰ, ਹੱਦ ਹੋ ਗਈ। ਬੜਾ ਮਾੜਾ ਚੱਲ ਰਿਹਾ ਪੰਜਾਬ, ਬੜਾ ਮਾੜਾ ਚੱਲ ਰਿਹਾ। ਧੰਨਵਾਦ ਵੀਰੋ, ਧੰਨਵਾਦ। ਜੇ ਗੱਲ ਸਹੀ ਲੱਗੀ ਤੇ ਵੀਡੀਓ ਸ਼ੇਅਰ ਕਰ ਦਿਓ। ਮੇਰੀ 80 ਸਾਲ ਦੀ ਉਮਰ ਹੋ ਗਈ ਆ, 80 ਸਾਲ ਦੀ ਉਮਰ ਹੋ ਗਈ ਆ ਤੇ ਵਾਲ ਦੇਖ ਲਓ ਮੇਰੇ ਸਾਰੇ ਚਿੱਟੇ ਹੋ ਗਏ ਆ। ਉਹ ਬੜਾ ਤਜਰਬਾ ਆ ਮੈਨੂੰ, ਉਹ ਬੜਾ ਤਜਰਬਾ ਆ, ਇਹਨਾਂ ਚੀਜ਼ਾਂ ਦਾ ਬੜਾ ਤਜਰਬਾ ਆ। ਧੰਨਵਾਦ।